ਸਤਿ ਸ਼੍ਰੀ ਅਕਾਲ ਪਾਈ ਅਮਰਿਤਪਾਲ ਸਿੰਘ ਦੇ ਭਰਾ ਪਾਈ ਹਰਪ੍ਰੀਤ ਸਿੰਘ ਦੀ ਗ੍ਰਿਫਤਾਰੀ ਨਾਲ ਜੁੜੀ ਇੱਕ ਹੋਰ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ ਜਿੱਥੇ ਕਿ ਜ਼ਲੰਧਰ ਪੁਲਸ ਵੱਲੋਂ ਪ੍ਰੈਸ ਕਾਨਫਰੰਸ ਰਾਹੀਂ ਇਸ ਮਾਮਲੇ ਨਾਲ ਜੁੜੇ ਅਹਿਮ ਖੁਲਾਸੇ ਕੀਤੇ ਗਏ ਹਨ ਜੋ ਤੁਸੀਂ ਵੀਡੀਓ ਅੱਗੇ ਦੇਖੋਗੇ ਐਸਐਸਪੀ ਅਨਕੁਲ ਗੁਪਤਾ ਨੇ ਦੱਸਿਆ ਕਿ ਐਮਪੀ ਪਾਈ ਅਮਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਨੂੰ ਫਲੋਰ ਪੁਲਸ ਵੱਲੋਂ 5 ਗ੍ਰਾਮ ਆਈਸ ਡਰਗ ਨਾਲ ਗ੍ਰਿਫਤਾਰ ਕੀਤਾ ਗਿਆ ਹੈ ਉਹਨਾਂ ਨਾਲ ਉਹਨਾਂ ਦੇ ਇੱਕ ਹੋਰ ਸਾਥੀ ਲਖਪ੍ਰੀਤ ਸਿੰਘ ਵੀ ਸ਼ਾਮਿਲ ਸੀ ਪੁਲਸ ਨੇ ਐਮਪੀ ਭਾਈ ਅਮਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਅਤੇ ਉਹਨਾਂ ਦੇ ਸਾਥੀ ਦਾ ਡੋਪ ਟੈਸਟ ਵੀ ਪੋਜ਼ਿਟਿਵ ਆਨ ਦਾ ਦਾਵਾ ਕੀਤਾ ਹੈ ਆਓ ਦੇਖੋ ਪੂਰੀ ਪ੍ਰੈਸ ਕਾਨਫਰੰਸ ਕੀ ਤੁਹਾਨੂੰ ਲੱਗਦਾ ਹੈ ਭਾਈ ਅਮਰਿਤਪਾਲ ਸਿੰਘ ਦਾ ਭਰਾ ਬੇਕਸੂਰ ਹੈ ਯੈਸ ਜਾਂ ਨੋਚ ਆਪਣੀ ਰਾਏ ਕਮੈਂਟ ਜ਼ਰੂਰ ਕਰੋ ਇਸ ਮਾਮਲੇ ਨਾਲ ਜੁੜੀਆਂ ਹੋਰ ਅਪਡੇਟਸ ਅਤੇ ਹੋਰ ਤਾਜ਼ਾ ਖਬਰਾਂ ਲਈ ਬਨੇ ਰਹਿਣਾ ਅਨਲਿमिटेड ਗਿਆਨ ਦੇ ਨਾਲ ਅਤੇ ਜਿਨ੍ਹਾਂ ਨੇ ਹਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਕੀ ਜ਼ਰੂਰ ਕਰ ਲੈਣਾ ਹਾਂਜੀ ਸਰ ਜੋ ਆਪਨੇ ਅਮ੍ਰਿਤਪਾਲ ਦੇ ਭਾਈ ਨੂੰ ਗ੍ਰਿਫਤਾਰ ਕੀਤਾ ਹੈ ਕੀ ਹੈ ਪੂਰਾ ਮਾਮਲਾ ਦੇਖਿਏ ਸਾਡੀ ਜਿਵੇਂ ਤੁਹਾਨੂੰ ਪਤਾ ਹੀ ਹੈਗਾ ਕਿ ਸਾਰੇ ਪੰਜਾਬ ਦੇ ਵਿੱਚ ਤੇ ਜਲੰਧਰ ਰੂਲ ਤੋਂ ਵੀ ਡਰਗਸ ਵੇਚਣ ਦਾ ਇੱਕ ਸਪੈਸ਼ਲ ਕਾਰਜ ਚਲਾਈ ਹੋਈ ਹੈ ਪਿਛਲੇ 3 ਹਫਤਿਆਂ ਤੋਂ ਅਸੀਂ ਵਕ ਵਕ ਕੇਸਿਸ ਵੀ ਦਰਜ ਕੀਤੇ ਹੈਗੇ ਐ ਐਲ ਪੀਐਸ ਦੇ ਮੁਰਜਮਾਨ ਨੂੰ ਵੀ ਫੜਿਆ ਹੈ ਤੇ ਪ੍ਰੋਪਰਟੀਆਂ ਵੀ ਸੀਜ਼ ਕੀਤੀਆਂ ਨੇ। ਸਿਰ ਉਹ ਵੀ ਦੱਸਾਂ ਕਿ ਕਾਫੀ ਕੇਸਿਸ ਵੀ ਪ੍ਰੋਪਰਟੀਆਂ ਦੀ ਸੀਜ਼ ਕੀਤੀਆਂ ਨੇ। ਸੋ ਉਸੇ ਲੜੀ ਦੇ ਵਿੱਚ ਜਿਹੜਾ ਸਾਡਾ ਐਕਸ਼ਨ ਅਗੇਸਟ ਗੈਰਲੋਪ ਪੰਚੀ ਨੂੰ ਬਿਲਕੁਲ ਠੀਕ ਕੱਲ ਵੀ ਜਿਹੜੀ ਈਵਨਿੰਗ ਪੈਟਰੋਲਿੰਗ ਦੇ ਦੌਰਾਨ ਫਲੋਰ ਪੁਲਿਸ ਵੱਲੋਂ ਇੱਕ ਜਿਹੜੀ ਸ਼ੱਕੀ ਗੱਡੀ ਸੀਗੀ ਜਦੋਂ ਆਪਾਂ ਫਲੋਰ ਤੋਂ ਟੂਵਰਡਸ ਲਦਰ ਓਨ ਹੈ ਗਈਆਂ ਤਖਬੇ ਵੱਟ ਅ ਜਿਹੜਾ ਈਵਨਿੰਗ ਦਾ ਟਾਈਮ ਸੀਗਾ ਉਹਦੇ अराउंड ਉਦੋਂ ਜਿਹੜਾ ਹੈਗਾ ਨੈਸ਼ਨਲ ਹਾਈਵੇ ਨੈਸ਼ਨਲ ਸਾਈਡ ਤੇ ਗੱਡੀ ਲੱਗੀ ਹੋਈ ਸੀ ਅੰਮ੍ਰਿਤਸਰ ਸਲਿੱਪ ਰੋਡ ਔਰ ਬਿਲਕੁਲ ਨੈਸ਼ਨਲ ਹਾਈਵੇ ਨੈਸ਼ਨਲ ਹਾਈਵੇ ਦੇ ਸਾਈਡ ਤੇ ਸਾਈਡ ਸਰ ਜੀ ਉੱਥੇ ਇਹ ਗੱਡੀ ਲੱਗੀ ਹੋਈ ਸੀ ਇੱਕ ਕ੍ਰੇਟਾ ਗੱਡੀ ਸੀਗੀ ਤੇ ਬਾਹਰਲਾ ਨੰਬਰ ਜਿਵੇਂ BB02 ਸਮਥਿੰਗ ਅੰਮ੍ਰਿਤਸਰ ਅੰਮ੍ਰਿਤਸਰ ਦਾ ਨੰਬਰ ਜੀ ਤੇ ਉਹਦੇ ਵਿੱਚ ਬੇਸਿਕਲੀ ਉਹਨੇ ਸ਼ੀਸ਼ੇ ਵੀ ਕਾਲੇ ਲਾਏ ਹੋਏ ਸੀ ਸਪੈਸ਼ਲ ਗੱਡੀ ਸੀ ਜੋ ਜੈਡ ਬਲੈਕ ਬਿਲਕੁਲ ਕਾਲਾ ਠੀਕ ਤੇ ਜਾਰੀ ਲੱਗੀ ਹੋਈ ਸੀ ਜਦੋਂ ਅਸੀਂ ਉਹਦੇ ਵਿੱਚ ਚੈੱਕ ਕੀਤਾ ਤੇ ਦੋ ਮੁੰਡੇ ਸਾਡੀ ਪਾਰਟੀ ਤੋਂ ਲੱਗੇ ਤੇ ਉਹ ਸਸਪੀਸ਼ੀਅਸ ਸੀਗਾ ਕੋਈ ਲੱਗਦਾ ਸੀ ਕਿ ਕੋਈ ਸ਼ੱਕੀ ਚੀਜ਼ ਹੋ ਰਹੀ ਹੈ ਤੇ ਮੌਕੇ ਤੇ ਸੀ ਆਪਣੇ ਅਫਸਰ ਨੂੰ ਉਥੇ ਬੁਲਾਇਆ ਗਿਆ ਜਿਹੜੇ سارے ਡੀਐਸਪੀ ਚਲਾ ਰਹੇ ਉਹਨਾਂ ਨੇ ਸਰਚ ਕੀਤੀ ਗਈ ਤੇ ਅਲਟੀਮੇਟਲੀ ਫਿਰ ਉਹਨਾਂ ਕੋਲ ਕੰਟਰਾਬੈਂਡ ਜਿਹੜਾ ਮੈਥਾਮਫੀਟਾਮੀਨ ਜਿਹੜਾ ਤਾਂ ਆਮ ਭਾਸ਼ਾ ਚ ਆਈਸ ਕਹਿੰਦੇ ਨੇ ਉਹ ਵੀ ਠੀਕ ਹੈ ਇਹਨਾਂ ਨੇ ਕੀਤਾ ਗਿਆ 4 ਗ੍ਰਾਮ ਆਈਸ ਮਿਲੀ ਤੇ ਨਾਲ ਇੱਕ ਰਿੰਗ ਵੀ ਸੀਗਾ ਇੱਕ ਫੋਨ ਵੀ ਉਹਨਾਂ ਕੋਲ ਦੋ ਫੋਨ ਨਿਕਲੜੇ ਪਏ ਹੋ ਸੀ ਜਿਹਦਾ ਨਾਮ ਲਫਕਰੀ ਚਾ ਗਿਆ ਪੁੱਤ ਉਹ ਪਰੀਤ ਇਹ ਚੀਮਾ ਬਾਡ ਦਾ ਵਿਆਸਾ ਨੇ ਦਾ ਇੱਕ ਬੰਦਾ ਸੀਗਾ ਜਿਹੜਾ ਕੰਡਕਟਰ ਸਾਈਡ ਤੇ ਬੈਠਾ ਸੀਗਾ ਗੱਡੀ ਦੀ ਉਹਦਾ ਨਾਮ ਫਕਰੀ ਤੋਂ ਹੈਪੀ ਹੈਗਾ ਤੇ ਇਹ ਹੈਗਾ ਪੁੱਤ ਤਰਸੀਮ ਚ ਯੂਨੀਵਰਸਿਟੀ ਜਲੰਧਰ ਜਿਹੜਾ ਥਾਣਾ ਹੁੰਦਾ ਹੁੰਦਾ ਹੂੰ ਤੇ ਇਹ ਕਿਨਾਂ ਤੇ ਵਿੱਚੋਂ ਨਾਲ ਇੱਕ ਲਾਈਟਰ ਵੀ ਮਿਲਿਆ ਤੇ ਨਾਲ ਉਹ ਜਿਹੜਾ ਸਮਾਨ ਹੁੰਦਾ ਉਹ ਵੀ ਸਾਰੇ ਚੀਜ਼ਾਂ ਸਾਰੇ ਟੇਸਕੋਲ ਕੋਲ ਪਿਆ ਹੋਇਆ ਟੇਸਕੋਲ ਵੀ ਮਿਲਿਆ ਇੱਕ ਜਿਹੜੇ ਕੰਜ਼ੂਰ ਕਰੇ ਸੀ ਕਿ ਹਾਂ ਹਾਂ ਉਹ ਤੋਂ ਬਾਅਦ ਫੇਰ ਜਰੂਰੀ ਹੋਰ ਚੀਜ਼ ਜਿਹੜੀ ਬਰਜਿਤ ਕੀਤੀ ਸਾਰੀ ਤੇ ਇਹ ਜਿਹੜੇ ਬੰਦੇ ਲੈ ਕੇ ਆਏ ਸੀਗੇ ਇਹ ਇੱਕ ਸੰਦੀਪ ਰੋੜਾ ਨਾਮ ਦਾ ਬੰਦਾ ਲੁਧਿਆਣਾ ਤੋਂ ਤੇ ਉਥੇ ਉਹਨਾਂ ਨੇ ਇੱਕ ਬਕਾਇਦਾ ਪੀਪੀਐਮ ਕਰਕੇ ਉਹਨੂੰ ਪੈਸੇ ਜਿਹੜੇ 10000 ਪੀਪੀਐਮ ਪੇ ਕੀਤਾ ਤੇ ਉਹਦੇ ਬਦਲੇ ਵਿੱਚ ਉਹ ਡੱਡਾ ਗਿਆ ਸਰ ਤੁਸੀਂ ਮੈਡੀਕਲ ਵੀ ਕਰਾਇਆ ਵੇ ਕੀ ਮੈਡੀਕਲ ਰਿਪੋਰਟ ਚ ਕੀ ਆ ਕੇ ਲੋਕ ਲੈਂਦੇ ਸੀ ਕਿ ਕੋਈ ਦੇਖੋ ਇਹਦਾ ਵਿੱਚ ਅਸੀਂ ਡਿਟੇਲਸ ਮੈਡੀਕਲ ਵੀ ਕਰਾਇਆ ਹੈਗਾ ਉਹ ਉਹਦੇ ਵਿੱਚ ਟੈਸਟ ਦੇ ਵਿੱਚ ਬਿਲਕੁਲ ਪੋਜ਼ਿਟਿਵ ਆਇਆ ਹੈਗਾ ਜੀ ਜਾਨਾ ਦੋਨੇ ਰਿਪੋਰਟ ਦੋਨੇ ਰਿਪੋਰਟ ਕੀ ਭਾਈ ਮਤਲਬ ਕਿ ਉਹ ਸਲੇ ਕੰਜ਼ਿਊਮ ਕਰ ਰਹੇ ਸੀਗੇ ਨੇ ਜਦੋਂ ਅਸੀਂ ਕਰ ਚੁੱਕੇ ਸੀਗੇ ਨਹੀਂ ਜਦੋਂ ਅਸੀਂ ਦੇਖਿਆ ਜੀ ਉਦੋਂ ਮਤਲਬ ਸ਼ੱਕੀ ਹਲਾਚ ਪਾਈ ਗਈ ਸੀ ਉਦੋਂ ਕਰਨ ਦੀ ਤਿਆਰੀ ਸੀਗੀ ਬਟ ਹਾਂ ਬਟ ਜਿਹੜਾ ਡੋ ਟੈਸਟ ਹੈਗਾ ਯੂਰਿਨ ਜਿਹੜਾ ਪੋਜ਼ਿਟਿਵ ਆਇਆ ਤੇ ਬਲੱਡ ਟੈਸਟ ਵੀ ਇੰਕਾ ਇਹ ਹੋ ਗਿਆ ਸਰ ਮੌਕੇਦਾਰ ਇੱਕ ਅਰਜ਼ਸ਼ਨ ਕਰਦੇ ਪਏ ਸੀ ਜਾਂ ਇਹ ਵੇਚਨ ਆਇਆ ਸੀ ਜਿਹੜੀ ਇਹ ਲੈ ਕੇ ਆਏ ਨੇ ਨਹੀਂ ਕੰਜ਼ਮਪਸ਼ਨ ਪਰਪਸ ਲਈ ਆਪਾਂ ਨੂੰ ਪਤਾ ਸੀ ਇਹ ਦੋਨੇ ਡਰਗਸ ਦੇ ਆਦੀ ਹੈ ਜੀ ਕੰਜ਼ਮਪਸ਼ਨ ਪਰਪਸ ਲਈ ਇਹ ਡੋਟ ਟੈਸਟ ਪੋਜ਼ਿਟਿਵ ਹੈਗਾ ਤਾਂ ਆਪਾਂ ਉਸ ਤੋਂ ਜਿਹੜੀ ਫਰਪ੍ਰੀ ਦਾ ਅਮਰਿਤਪਾਲ ਨਾਲ ਰਿਲੇਸ਼ਨ ਹੈ ਹਾਂਜੀ ਹਰਪ੍ਰੀਤ ਦਾ ਅਮਰਿਤਪਾਲ ਨਾਲ ਰਿਲੇਸ਼ਨ ਹੈ ਦੇਖੋ ਉਹ ਤਾਂ ਹੁਣ ਆਪਾਂ ਨੂੰ ਪਤਾ ਚੱਲੂਗਾ ਜੀ ਕੀ ਹੈਗਾ ਕੀ ਨਹੀਂ ਹੈ ਇਹ ਤਾਂ ਸਾਨੂੰ ਡਿਟੇਲਡ ਇਨਵੈਸਟੀਗੇਸ਼ਨ ਦੇਖੋ ਇਹਨੂੰ ਆਪਾਂ ਸਿੰਪਲ ਮੇਰੇ ਵੱਲੋਂ ਇਹੀ ਰਿਕਵੈਸਟ ਹੈਗੀ ਹੈ ਕਿ ਇਹਨੂੰ ਅਸੀਂ ਈਵਨਿੰਗ ਜਿਹੜੀ ਸਾਡੀ ਰੂਟੀਨ ਰੂਟੀਨ ਵਰਕਿੰਗ ਦੇ ਵਿੱਚ ਹੀ ਫੜੇ ਗਏ ਹੈਗੇ ਕੋਈ ਪੁਲਿਸ ਪਾਰਟੀ ਨੂੰ ਮਤਲਬ ਐਕਸਲੀਟਲੀ ਤੁਸੀਂ ਦੇਖੋਗੇ ਵੀ ਤੇ ਬਿਲਕੁਲ ਸਾਈਡ ਤੇ ਲਗਾਇਆ ਹੋਈ ਸੀਗੀ ਗੱਡੀ ਨੂੰ ਉਹਨੇ ਵੀ ਚੋਰੀ ਕਰ ਲਈ ਮਤਲਬ ਕਿ ਕਿਸੇ ਇੱਕ ਕ੍ਰੀਏਟਰ ਨੇ ਮਨੋਹਰ ਕ੍ਰੀਏਟਰ ਦੀ ਉਹ ਕਿ ਇਹਦਾ ਫੈਮਿਲੀ ਬੈਕਗ੍ਰਾਉਂਡ ਕੀ ਹੈ ਕੌਣ ਹੈ ਹੋਰ ਡੀਟੇਲ ਚੈੱਕ ਕਰਾਂਗੇ ਜੀ ਉਹ ਸਾਰਾ एवरीथिंग विल बी ਚੈੱਕਡ ਇਨ ਡੀਟੇਲ ਸਡਨਲੀ ਫਿਲਹਾਲ ਤੱਕ ਕੋਈ ਦੋਸ਼ੀ ਹੈਗੇ ਨਹੀਂ ਜੀ 192 ਨੰਬਰ ਮਕਦਮਾ 2024 ਦਾ ਅੰਡਰ ਸੈਕਸ਼ਨ ਬ੍ਰਾਦਰ ਆਫ ਹਮਨੇ ਪਾਸ ਹੈ ਜੀ ਆਮਰੇ ਪਾਸ ਬ੍ਰਾਦਰ ਰੈਕੋਰਡ ਹੈ ਹਾਂ ਜੀ ਸੋਰੇ ਸੰਦੀਪ ਅਰੋੜਾ ਹੈਗਾ ਇਹਨੂੰ ਅਰੈਸਟ ਕੀਤਾ ਇਹਨੂੰ ਬਿਲਕੁਲ ਜੀ ਇਹਨੂੰ ਮੈਂ ਤੁਹਾਨੂੰ ਉਹੀ ਦੱਸ ਰਿਹਾ ਅਸੀਂ ਜਿਹੜਾ ਇਹ ਪਰਚਾ ਜਿਹੜਾ ਅਸੀਂ ਪਰਚਾ ਦਰਜ ਕੀਤਾ ਜੀ ਉਹ 22 27 ਐਨਡੀਪੀਐਸ ਤੇ ਉਹਦੇ ਵਿੱਚ ਵਾਅਦਾ ਜਿਹੜਾ 29 ਐਨਡੀਪੀਐਸ ਦਾ ਕਰਤਾ ਉਹ 29 ਦਾ ਮਤਲਬ ਇਹ ਹੁੰਦਾ ਹੈ ਕਿ ਜਿਸ ਨੂੰ ਲੈ ਕੇ ਆਏ ਹੋਣ ਅੱਗੇ ਉਹ ਉਹ ਵੀ ਵਾਅਦਾ ਕਰਤਾ ਤੇ ਸੰਦੀਪ ਅਰੋੜਾ ਇਹ ਹੈ ਕਿ ਇਟਾ ਨਗਰ थाना ਹੈ ਬੋਲ ਇਹਨੂੰ ਵੀ ਅਰੈਸਟ ਕੀਤਾ ਅਰੈਸਟ ਹੋ ਜੇ ਹੋਰ ਵੀ ਸਾਰੀ ਜਿਹੜੀ ਬੈਕਵਰਡ ਚੇਨ ਹੈ ਪ੍ਰੋਪਰ ਇਨਵੈਸਟੀਗੇਸ਼ਨ ਅਸੀਂ ਕਰਕੇ ਉਹਨਾਂ ਜਿਹੜੇ ਵੀ ਟੋਟਲ ਤਿੰਨ ਬੰਦੇ ਅਰੈਸਟ ਹੋਏ ਸਨ ਟੋਟਲ ਹੁਣ ਤੱਕ ਤਿੰਨ ਬੰਦੇ ਚੀਜ਼ਾਂ ਕੋਲ 4 ਗ੍ਰਾਮ ਆਈਸ ਜੀ ਹੁਣ ਜਾਣਕਾਰੀ ਚਾਹੀਦੀ ਕਿ ਇਹ ਟੂਵਾਰਡਸ ਲੁਧਿਆਣਾ ਤੋਂ ਇਧਰ ਆ ਰਹੇ ਸੀਗੇ ਅਮਰੀਕ ਸਰਵਲ ਜਿਹੜਾ ਉੱਥੇ ਹੋਈ ਜੀ ਜੀ ਠੀਕ ਇਜ਼ਾਮ ਜਿਹੜਾ ਰੇ ਸੀ ਇਹ ਨਹੀਂ ਇਹ ਤਾਂ ਹੁਣ ਥੋੜਾ ਚੱਲੂਗਾ ਜੀ ਇਹ ਤਾਂ ਡਿਟੇਲ ਹੁਣ ਮੈਂ ਪਰਸਨਲੀ ਹਜੇ ਕੁਝ ਅਗਮਾਰਾ ਜਿਹੜਾ ਹੋ ਗਿਆ ਜੀ ਜੀ ਹਜੇ ਪੇਸ਼ ਕਰਦਾ ਜੀ ਨਾਣੇ ਵੱਲੇ ਦਸਕੜਿਆ ਦੇ ਬੈਟਰ ਹਾਂਜੀ ਆਲ 3 ਹਾਂ 25 ਮਿੰਟ ਨਾਲ ਇੱਕ ਬੀਂਗ ਸਟੇਪ ਵੀ ਸੀਗਾ ਫੋਨ ਵੀ ਉਹਨਾਂ ਕੋਲ ਦੋ ਫੋਨਿਕ ਲੜ ਕੇ ਹੋਣ ਸੀਗੇ ਜਿਹਦਾ ਨਾਮ ਲਵ ਕ੍ਰੀਚ ਹੈਗਾ ਪੁੱਤਰ ਗੁਪਤ੍ਰੀਤ ਇਹ ਚੀਮਾ ਬਾਡ ਦਾ ਬਿਆਸਾ ਨੇ ਦਾ ਤੇ ਇੱਕ ਬੰਦਾ ਸੀਗਾ ਜਿਹੜਾ ਕੰਡਕਟਰ ਸਾਈਡ ਤੇ ਬੈਠਾ ਸੀਗਾ ਗੱਡੀ ਦੀ ਉਹਦਾ ਨਾਮ ਹਾਪੀ ਤੋ ਹੈਪੀ ਹੈਗਾ ਇਹ ਹੈਗਾ ਪੁੱਤਰ ਤਰਫੀਮ ਸਿੰਘ ਨਵਾਸੀ ਜਲੰਧਰ ਕਿਹੜਾ ਥਾਣਾ ਤੇ ਇਹ ਨਾਲ ਤੇ ਮੇchu ਨਾਲ ਇੱਕ ਲਾਈਟਰ ਵੀ ਮਿਲਿਆ ਤੇ ਨਾਲ ਉਹ ਜਿਹੜਾ ਸਮਾਨ ਹੁੰਦਾ ਉਹ ਵੀ ਸਾਰੇ ਚੀਜ਼ਾਂ ਸਾਰੇ ਤੇ ਸਕੋਲ ਵੀ ਮਿਲਿਆ ਜੇ ਜਾਰੇ ਕੰਜ਼ੂਰ ਕਰੇ ਤੇ ਮੈਂ ਲੱਤ ਨਹੀਂ ਪਟਾਈ ਹਾਂ ਹਾਂ ਉਹ ਤੋਂ ਬਾਅਦ ਫੇਰ ਜਰੂਰੀ ਹੋਰ ਚੀਜ਼ ਜਿਹੜੀ ਬੰਦ ਕੀਤੀ ਸਾਰੀ ਤੇ ਇਹ ਜਿਹੜੇ ਬੰਦੇ ਲੈ ਕੇ ਆਏ ਸੀਗੇ ਇਹ ਇੱਕ ਸੰਦੀਪ ਰੋੜਾ ਨਾਮ ਦਾ ਬੰਦਾ ਲੁਧਿਆਣਾ ਤੋਂ ਉੱਥੋਂ ਲੈ ਕੇ ਆਏ ਸੀਗੇ ਉਹਨੇ ਉਹਨਾਂ ਨੇ ਬਕਾਇਦਾ ਪੀਪੀਐਮ ਕਰਕੇ ਉਹਨੂੰ ਪੈਸੇ ਜਿਹੜੇ 10000 ਪੀਪੀਐਮ ਪੇ ਕੀਤਾ ਤੇ ਉਹਦੇ ਬਦਲੇ ਵਿੱਚ ਨੇ ਡੱਟ ਸਭ ਤੁਸੀਂ ਮੈਡੀਕਲ ਵੀ ਕਰਾਇਆ ਹੈ ਵੀ ਮੈਡੀਕਲ ਰਿਪੋਰਟ ਚ ਕੀ ਆ ਕੇ ਲੋਕ ਲੈਂਦੇ ਸੀ ਕਿ ਦੇਖੋ ਇਹਨਾਂ ਵਿੱਚ ਅਸੀਂ ਡਿਟੇਲਸ ਮੈਡੀਕਲ ਵੀ ਕਰਾਇਆ ਹੈਗਾ ਉਹਦੇ ਵਿੱਚ ਟੈਸਟ ਦੇ ਵਿੱਚ ਬਿਲਕੁਲ ਪੋਜ਼ਿਟਿਵ ਆਇਆ ਹੈਗਾ ਜਿਨਾ ਦੋਲੀ ਬੋਸ ਚੋਸਤੀ ਭਾਈ ਮਤਲਬ ਕਿ ਉਹ ਉਸਨੇ ਕਲੀਮ ਕਰ ਰਹੇ ਸੀਗੇ ਨਹੀਂ ਜਦੋਂ ਅਸੀਂ ਕਰ ਚੁੱਕੇ ਸੀਗੇ ਨਹੀਂ ਜਦੋਂ ਅਸੀਂ ਦੇਖਿਆ ਜੀ ਉਹਨੂੰ ਮਤਲਬ ਕਿ ਛੱਕੀ ਹਲਾਚ ਪਾਈ ਗਈ ਸੀ ਉਹਨੂੰ ਕਰੰਦੀਤੀ ਆ ਨਹੀਂ ਸੀਗੀ ਬਟ ਹਾਂ ਬਟ ਜਿਹੜਾ ਡਰ ਟੈਸਟ ਹੈਗਾ ਯੂਰਿਨ ਦੇ ਵਿੱਚ ਪੋਜ਼ਿਟਿਵ ਆ ਤੇ ਬਲੱਡ ਟੈਸਟ ਵੀ ਨਿਕਲੇ ਹੋਏ ਸਰ ਮੋਕੇਦਾਰ ਇਹ ਕੰਜ਼ਮਪਸ਼ਨ ਕਰਦੇ ਪਏ ਸੀ ਜਾਂ ਇਹ ਬੇਚਨ ਆਇਆ ਸੀ ਜਿਹੜੀ ਇਹ ਲੈ ਕੇ ਆਏ ਨੇ ਨਹੀਂ ਕੰਜ਼ਮਪਸ਼ਨ ਪਰਪਸ ਲਈ ਨਹੀਂ ਆਦਮੀ ਪਟਸੀ ਹਿੰਦੋਨੀ ਡਰਗ ਦੇ ਆਦੀ ਹੈ ਜੀ ਕੰਜ਼ਮਪਸ਼ਨ ਪਰਪਸ ਲਈ ਹੈ ਡਰ ਟੈਸਟ ਪੋਜ਼ਿਟਿਵ ਹੈਗਾ ਤਾਂ ਆਪਾਂ ਉਸ ਤੋਂ ਜਿਹੜੀ ਫਰਿਹਦਾ ਅਮਰਿਤਪਾਲਨ ਕੀ ਰਿਲੇਸ਼ਨ ਹੈ ਹਾਂਜੀ ਫਰਿਹਦਾ ਅਮਰਿਤਪਾਲਨ ਕੀ ਰਿਲੇਸ਼ਨ ਹੈ ਦੇਖੋ ਉਹ ਤਾਂ ਹੁਣ ਆਪਾਂ ਨੂੰ ਪਤਾ ਚੱਲੂਗਾ ਜੀ ਕੀ ਹੈਗਾ ਕੀ ਨਹੀਂ ਹੈ ਤੁਹਾਨੂੰ ਡਿਟੇਲਡ ਇਨਵੈਸਟੀਗੇਸ਼ਨ ਦੇਖੋ ਇਹਨੂੰ ਆਪਾਂ ਸਿੰਪਲ ਮ ਕਿ ਇਹਨ ਅਸੀਂ ਰੂਟੀਨ ਇਵਨਿੰਗ ਜਿਹੜੀ ਸਾਡੀ ਰੂਟੀਨ ਵਰਕਿੰਗ ਦੇ ਵਿੱਚ ਹੀ ਫੜੇ ਗਏ ਆ ਕਿ ਕੋਈ ਪੁਲਿਸ ਪਾਰਟੀ ਨੂੰ ਮਤਲਬ ਐਕਸਲੂਟਲੀ ਤੁਸੀਂ ਦੇਖੋਗੇ ਵੀ ਤੇ ਬਿਲਕੁਲ ਸਾਈਡ ਤੇ ਲਗਾਇਆ ਹੋਈ ਸੀਗੀ ਗੱਡੀ ਨੂੰ ਪੂਰੇ ਵਿੱਚੋਂ ਰਿਕਵਰੀ ਮਤਲਬ ਕਿ ਕਿਸੇ ਵੀ ਤਰੀਕੇ ਨਾਲ ਨਹੀਂ ਫ੍ਰੀ ਟਾ ਵੀ ਉਹ ਕਿ ਇਹਦਾ ਫੈਮਿਲੀ ਬੈਕਗ੍ਰਾਉਂਡ ਕੀ ਹੈ ਕੌਣ ਹੈ ਹੋਰ ਡੀਟੇਲ ਚੈੱਕ ਕਰਾਂਗੇ ਜੀ ਉਹ ਸਾਰਾ ఎవਰੀਥਿੰਗ ਵਿਲ ਬੀ ਚੈੱਕਡ ਇਨ ਡੀਟੇਲ ਸੱਡਨਲੀ ਫਿਲਹਾਲ ਤਾਂ ਕੋਈ ਦੋਸ਼ੀ ਹੈਗੇ ਨਹੀਂ ਜੀ 192 ਨੰਬਰ ਮਕਦਮਾ 2024 ਦਾ ਅੰਡਰ ਸੈਕਸ਼ਨ ਬ੍ਰਦਰ ਆਫ ਅਮਨੇਸ ਪਾਸ ਹੈ ਜੀ ਸਾਡੇ ਪਾਸ ਬ੍ਰਦਰ ਰੈਕੋਰਡ ਹੈ ਹਾਂ ਜ ਇਸ ਲਈ ਸੰਦੀਪ ਅਰੋੜਾ ਹੈਗਾ ਇਹਨੂੰ ਅਰੈਸਟ ਕੀਤਾ ਇਹਨੂੰ ਬਿਲਕੁਲ ਜੀ ਇਹਨੂੰ ਮੈਂ ਤੁਹਾਨੂੰ ਉਹੀ ਦੱਸ ਰਿਹਾ ਅਸੀਂ ਜਿਹੜਾ ਇਹ ਪਰਚ ਰੈਗੂਲਰ ਕੀਤਾ ਜਿਹੜਾ ਅਸੀਂ ਪਰਚਾ ਦਰਜ ਕੀਤਾ ਜੀ ਉਹ 22 27 ਐਨਡੀਪੀਐਸ ਤੇ ਉਹਦੇ ਵਿੱਚ ਵਾਧਾ ਜੁਰਮ 29 ਐਨਡੀਪੀਐਸ ਦਾ ਕਰਤਾ ਤਾਂ 29 ਦਾ ਮਤਲਬ ਇਹ ਹੁੰਦਾ ਹੈ ਕਿ ਜਿਸ ਨੂੰ ਲੈ ਕੇ ਆਏ ਹੋਣ ਅੱਗੇ ਉਹ ਉਹ ਅਸੀਂ ਵਾਧਾ ਕਰਤਾ ਤੇ ਸੰਦੀਪ ਅਰੋੜਾ ਇਹ ਹੈ ਕਿ ਇਟਨਗਰ थाना ਹੈ ਬੋਲ ਇਹਨੂੰ ਵੀ ਅਰੈਸਟ ਕੀਤਾ ਅਰੈਸਟ ਹੋ ਜੇ ਹੋਰ ਵੀ ਸਾਰੀ ਜਿਹੜੀ ਬੈਕਵਰਡ ਚੇਨ ਹੈ ਪ੍ਰੋਪਰ ਇਨਵੈਸਟੀਗੇਸ਼ਨ ਅਸੀਂ ਕਰਕੇ ਉਹਨਾਂ ਜਿਹੜੇ ਵੀ ਟੋਟਲ ਤਿੰਨ ਬੰਦੇ ਅਰੈਸਟ ਹੋਏ ਸਨ ਟੋਟਲ ਹੁਣ ਤੱਕ ਤਿੰਨ ਬੰਦੇ ਚੀਨਾ ਕੋਲ 4 ਗ੍ਰਾਮ ਜੀ ਹੁਣ ਜਾਣਕਾਰੀ ਚਾਹੀਦੀ ਕਿ ਇਹ ਟੂਵਾਰਡਸ ਲੁਧਿਆਣਾ ਤੋਂ ਇਧਰ ਆ ਰਹੇ ਸੀਗੇ ਅਮਰੀਕ ਸਰਵਲ ਜਿਹੜਾ ਉੱਥੇ ਹੋਈ ਜੀ ਠੀਕ ਤਾਂ ਅਮਰੀਕ ਸਰ ਰੇ ਸੀ ਇਹ ਤਾਂ ਹੁਣ ਥੋੜਾ ਚੱਲੂਗਾ ਜੀ ਇਹ ਤਾਂ ਡਿਟੇਲ ਹੁਣ ਮੈਂ ਪਰਸਨਲੀ ਹਲੇ ਕੁਝ ਅਗਮਾਰਾ ਜਿਹਾ ਹੋਵੇਗਾ ਜੀ ਜੀ ਹਲੇ ਪੇਸ਼ ਕਰਨਾ ਤੁਹਾਨੂੰ ਸਰ ਸਖ ਸੰਦੀਪ ਥੋ ਜੀ ਨਾਣੇ ਵੱਲੇ ਤੇ ਦਸਕ ਦੇ ਨੇ ਬੈਟਰ ਹਾਂਜੀ ਆਲ 3 ਆ